ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਆਏ ਹਾਂ ਅੱਜ ਪਿੰਡ ਖੜਿਆਲ ਬਾਈ ਕੋਲੇ। ਖੜਿਆਲ ਬਾਈ ਸੁਨਾਮ ਤੋਂ ਕਿੰਨੇ ਕਿਲੋਮੀਟਰ ਹੈ?
ਸੁਨਾਮ ਤੋਂ ਵੀਰੇ 6-7 7 ਕਿਲੋਮੀਟਰ ਹੈਗਾ।
7 ਕਿਲੋਮੀਟਰ। ਬਾਈ ਕੋਲੇ ਰੀਪਰ ਖੜੇ ਨੇ, ਟਰੈਕਟਰ ਤੇ ਕੰਪਿਊਟਰ ਕਰਾਹੇ ਤੇ ਮੱਡ ਲੋਡਰ। ਆਜੋ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ, ਕਿਹੜਾ ਮਾਡਲ ਰੀਪਰ ਹੈ ਤੇ ਕੀ ਕੰਡੀਸ਼ਨ ਹੈ, ਕਿੰਨੇ ਪੈਸਿਆਂ ਦਾ?
ਬਾਈ ਇਹ ਵਿਸ਼ਵਕਰਮਾ ਦਾ 21 22 ਮਾਡਲ ਰੀਪਰ ਹੈਗਾ।
22 ਮਾਡਲ।
22 ਮਾਡਲ।
ਠੀਕ ਹੈ।
ਤੇ ਕੰਡੀਸ਼ਨ ਇਹਦੀ ਤੁਹਾਡੇ ਸਾਹਮਣੇ ਹੀ ਹੈ ਬਾਈ।
ਲਵੇਟਾਂ ਲਬੂਟਾਂ ਦਾ ਕਿਵੇਂ ਆ ਬਾਈ?
ਲਪੇਟਾਂ ਦਾ ਸਹੀ ਹੈ ਬਾਈ ਜਮੀ।
ਠੀਕ ਹੈ। ਕੀ ਰਿਪੇਅਰ ਕੀ ਕਿੰਨਾ ਖਰਚਾ ਹੋਊਗਾ ਰਿਪੇਅਰ ਤੇ ਇਹਦਾ?
ਰਿਪੇਅਰ ਦੇ ਵੀਰੇ 10-15 ਹਜ਼ਾਰ ਤਾਂ ਆ ਜਾਂਦਾ ਨਾਰਮਲੀ।
ਬਲੇਡ ਬਦਲਨੇ ਆ, ਕੋਈ ਹੋਰ ਵੱਡਾ ਖਰਚਾ ਤਾਂ ਨਹੀਂ ਹੈਗਾ?
ਵੱਡਾ ਖਰਚਾ ਨਹੀਂ ਵੀਰੇ, ਜਿਵੇਂ ਬੁਸ਼ ਬਾਸ਼ ਹੋ ਜਾਂਦੇ ਨੇ, ਮਾੜਾ ਮੋਟਾ ਤਾਂ ਹੋ ਜਾਂਦਾ, ਇੱਕ ਅੱਧਾ ਕੋਈ ਬੈਰਿੰਗ ਨਿਕਲ ਜਾਂਦਾ ਹੁੰਦਾ।
ਠੀਕ ਹੈ। ਕਿੰਨੇ ਦਾ ਦੇ ਦਾਂਗੇ ਬਾਈ ਇਹ ਆਪਾਂ ਸਹੀ ਸਹੀ?
ਇਹ ਵੀਰੇ 1,80,000 ਦਾ ਦੇ ਦਾਂਗੇ ਸਹੀ ਸਹੀ।
1,80,000 ਦਾ 22 ਮਾਡਲ।
ਹਾਂਜੀ।
ਸਹੀ ਹੈ ਬਾਈ?
ਸਹੀ ਹੈ ਵੀਰੇ। ਹਾਂ, 80,000।
1,80,000 ਦਾ। ਲਓ ਵੀ ਮਿੱਤਰੋ, 1,80,000 ਦਾ 22 ਮਾਡਲ ਵਿਸ਼ਵਕਰਮਾ। ਜਿਹੜੀ ਬਾਈ ਜਿਹੜਾ ਮਾਡਲ ਹੋਊਗਾ ਓਰੀਜਨਲ ਹੀ ਗੱਲ ਹੈ ਨਾ, ਕੋਈ ਪਲੇਟ ਬਦਲੀ ਸ਼ਦਲੀ ਤਾਂ ਨਹੀਂ?
ਜਿਵੇਂ ਨਹੀਂ, ਪਲੇਟ ਆਪਾਂ ਕੋਈ ਪਲੇਟ ਨਹੀਂ ਬਦਲੀ, ਜਿਵੇਂ ਹੈਗਾ ਇਵੇਂ ਆਉਂਦੇ ਨੇ ਵੀਰੇ। ਆਪਾਂ ਜਿੱਥੋਂ ਲਿਆਂਦਾ ਅਗਲੇ ਦਾ ਕੰਟੈਕਟ ਨੰਬਰ ਵੀ ਦੇ ਸਕਦੇ ਹਾਂ ਵੀ ਆ ਭਾਈ ਤੇਰੇ ਲਵੇ ਚੱਲਿਆ ਹੋਇਆ, ਕੀ ਗੱਲਬਾਤ ਆ ਹਨਾ।
ਠੀਕ ਹੈ, ਠੀਕ ਹੈ। ਅੱਗੇ ਆ ਗਿਆ ਨਿਊ ਵਿਸ਼ਵਕਰਮਾ।
ਨਿਊ ਵਿਸ਼ਵਕਰਮਾ ਵੀਰੇ, ਇਹ 16 ਮਾਡਲ ਆ ਬਾਈ।
ਇਹ ਕਿਹੜਾ ਮਾਡਲ ਆ ਗਿਆ ਬਾਈ? 16 ਮਾਡਲ। ਕਿੰਨੇ ਇੰਚੀ ਕਟਰ ਚ ਆ ਗਿਆ ਇਹ?
ਇਹ 56 ਇੰਚੀ ਇਹ ਰੀਪਰ ਨੇ ਸਾਰੇ ਵੀਰੇ।
56 ਇੰਚੀ ਕਟਰ ਚ ਆ ਗਿਆ। ਤੇ ਇਹਦਾ ਬਾਈ ਜਾਲ ਜੂਲ ਦਾ ਕਿਵੇਂ ਆ ਕੰਮ?
ਬਸ ਜਿਵੇਂ ਠੀਕ ਹੈ ਵੀਰੇ, ਮਾੜੀ ਮੋਟੀ ਰਿਪੇਅਰ ਤਾਂ ਹਰੇਕ ਜਿਹੜਾ ਮਰਜ਼ੀ ਰੀਪਰ ਲੈ ਲੈ ਵੀਰੇ, ਸਾਰੀ ਭਾਲ ਦੇਣੀ ਹੈ ਹਨਾ।
ਠੀਕ ਹੈ।
ਹਾਂ, ਊਂ ਕੋਈ ਮੇਜਰ ਟੁੱਟ ਭੱਜ ਕੋਈ ਨਹੀਂ ਹੈਗੀ ਵੀਰੇ।
ਰੀਪਰ ਦੀ ਕੰਡੀਸ਼ਨ ਬਾਈ ਸਾਹਮਣੇ ਆ, ਕੋਈ ਐ ਨਹੀਂ ਹੈਗਾ ਵੀ ਲੁੱਕ ਛੁੱਪ ਆ ਹਨਾ।
ਹਾਂ
ਤੇ ਜਿਹੜੀ ਵੀ ਚੀਜ਼ ਹੈ ਉਹ ਸਾਰਿਆਂ ਦੇ ਸਾਹਮਣੇ ਆ।
ਹਾਂ।
ਤੇ ਬਾਈ ਇਹ ਕਿੰਨੇ ਦਾ ਦੇ ਦਾਂਗੇ ਆਪਾਂ?
ਇਹ 1.25 ਲੱਖ ਰੁਪਏ ਦਾ ਵੀਰੇ।
1.25 ਲੱਖ ਰੁਪਇਆ ਦੇ ਦਾਂਗੇ।
ਹਾਂਜੀ, 16 ਮਾਡਲ ਹੈ ਜੀ।
16 ਮਾਡਲ। ਠੀਕ ਹੈ। ਤੇ ਬਾਈ ਆਪਣੇ ਕੋਲੇ ਮੰਨ ਲਓ ਜੇ ਵੀਡੀਓ ਦੇਖ ਕੇ ਕਿਸੇ ਨੇ ਫੋਨ ਕਰ ਲਿਆ, ਗੱਡੀ ਦੇ ਆਪਾਂ ਛੱਡਣ ਦਾ ਕੰਮ ਹੈਗਾ?
ਵੀਰੇ ਆਪਾਂ ਡਿਲੀਵਰੀ ਫ੍ਰੀ ਕਰ ਦਾਂਗੇ।
Delivery free?
ਹਾਂ, 50 ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਕਰ ਦਾਂਗੇ ਆਪਾਂ।
ਲੈ ਵੀ ਮਿੱਤਰੋ, ਬਾਈ ਕਹਿੰਦਾ ਵੀ 50 ਕਿਲੋਮੀਟਰ ਤੱਕ ਜੇ ਕਿਸੇ ਨੇ ਰੀਪਰ ਮੰਗਵਾਉਣਾ ਤਾਂ ਫ੍ਰੀ ਆ, ਕੋਈ ਤੇਲ ਦਾ ਖਰਚਾ ਨਹੀਂ, ਕੋਈ ਰੁਪਈਆ ਨਹੀਂ, ਹਨਾ ਬਾਈ?
ਹਾਂਜੀ ਵੀਰੇ।
ਅੱਗੇ ਆ ਗਿਆ ਬਾਈ ਲੈਂਡ ਫੋਰਸ ਦਾ। ਕਿਹੜਾ ਮਾਡਲ ਆ ਗਿਆ ਇਹ?
ਇਹ ਵੀਰੇ 20 21 ਮਾਡਲ ਚੋਪਰ ਬਾਡੀ ਆ।
ਚੋਪਰ ਬਾਡੀ ਹੈਗਾ, 20 ਮਾਡਲ ਆ, 21 ਮਾਡਲ?
ਇਹ 20 21 ਹੈ, 20 ਚ ਆਇਆ ਹੋਇਆ, 21 ਚੱਲਿਆ ਹੋਇਆ ਵੀਰੇ।
ਠੀਕ ਹੈ। ਇਹ ਬਾਈ ਕਿਵੇਂ ਕੰਡੀਸ਼ਨ ਇਹਦੀ, ਮੰਨ ਲਓ ਬਲੇਟ ਬਲੂਟ
ਕੰਡੀਸ਼ਨ ਤਾਂ ਠੀਕ ਹੈ ਵੀਰੇ, ਬਲੇਡ ਤਾਂ ਵੀਰੇ ਤਕਰੀਬਨ ਸਾਰਿਆਂ ਦੀ ਬਲਦਾ ਹੋਣਗੇ, ਜਿਹੜਾ ਮਰਜ਼ੀ ਲੈ ਲਾ।
ਆਸੇ ਬਦਲੇ ਜਾਂਦੇ ਆ।
ਹਾਂ, ਨਹੀਂ ਨਵੇਂ ਵੀ ਤਕਰੀਬਨ ਬਲੇਡ ਤਾਂ ਨਵੇਂ ਲੱਗਣਗੇ ਸਾਰਿਆਂ ਦੇ।
911 ਦੇ ਟਾਇਰਾਂ 'ਚ ਆ ਗਿਆ।
ਹਾਂਜੀ ਬਾਈ।
ਰੀਪਰ ਪੂਰਾ ਸਾਫ ਸੁਥਰਾ ਹੈ। ਬਈ ਆਪਾਂ ਪੰਜਾਬ ਦੇ ਰੀਪਰ ਹੀ ਚੱਕਦੇ ਆ ਜ਼ਿਆਦਾ?
ਨਹੀਂ ਵੀਰੇ, ਹਰਿਆਣੇ ਚੋਂ ਵੀ ਆਉਂਦੇ ਆ ਰੀਪਰ।
ਠੀਕ ਹੈ।
ਹਾਂ।
ਤੇ ਮੰਨ ਲਓ ਵੀ ਉਹ ਐਮਪੀ ਯੂਪੀ ਵਾਲੇ ਭੰਨੇ ਤੋੜੇ ਰੀਪਰ ਤਾਂ ਨਹੀਂ ਆਉਂਦੇ ਆਪਣੇ?
ਨਹੀਂ ਉਹ ਨਹੀਂ, ਜ਼ਿਆਦਾਤਰ ਪੰਜਾਬ ਜਾਂ ਹਰਿਆਣਾ, ਐਮਪੀ ਯੂਪੀ ਅਸੀਂ ਨਹੀਂ ਜਾਂਦੇ ਹੈਗੇ ਵੀਰੇ।
ਠੀਕ ਹੈ। ਆ ਗਿਆ ਮਿੱਤਰੋ ਤਿੰਨ ਬਾਸਕਟਾਂ ਵਾਲਾ ਰੀਪਰ, ਚੋਪਰ ਬਾਡੀ 'ਚ, 911 ਦੇ ਟਾਇਰ। ਕਿੰਨੇ ਦਾ ਦੇ ਦਾਂਗੇ ਬਾਈ ਇਹ ਆਪਾਂ?
ਇਹ ਵੀਰੇ 1,45,000 ਰੁਪਏ ਦਾ ਰੀਪਰ ਦੇ ਦਾਂਗੇ।
1,45,000 ਦਾ।
45।
ਬਾਕੀ ਥੋੜਾ ਮੋਟਾ ਆਪਾਂ ਹਰ ਇੱਕ ਚੋਂ ਹੀ ਨਾ ਹੁੰਦੀ ਆ, ਮਾੜਾ ਮੋਟਾ ਹੋ ਹੀ ਜਾਂਦਾ ਹੁੰਦਾ ਸਾਰਿਆਂ ਚ।
ਠੀਕ ਹੈ ਬਾਈ, ਉਹਦਾ ਜੇ ਕੋਈ ਆ ਗਿਆ ਮੰਨ ਲਓ ਮਾਨਤਾਨ ਕਰ ਦਾਂਗੇ।
ਹਾਂ ਬਾਈ, ਜੇ ਤੇਰੀ ਵੀਡੀਓ ਦੇਖ ਕੇ ਆਊਗਾ ਕੋਈ ਕਰ ਲਾਂਗੇ।
ਆਹ ਕਿਹੜਾ ਮਾਡਲ ਆ ਗਿਆ ਬਾਈ KS ਦਾ?
ਇਹ ਕੇਸ ਦਾ ਇਹ ਵੀ ਚੌਪਰ ਬਾਡੀ ਹੈ ਵੀਰੇ, 18 19 ਮਾਡਲ।
18 19 ਮਾਡਲ ਆ ਗਿਆ, ਚੌਪਰ ਬਾਡੀ ਚ ਆ ਗਿਆ ਨਾ ਬਾਈ।
ਹਾਂਜੀ। ਹਾਂਜੀ ਬਾਈ।
ਤੇ ਇਹਦੀ ਬਾਈ ਕੰਡੀਸ਼ਨ ਦੇਖ ਲਓ, ਦਿਖਾ ਦੇ ਬਾਈ ਸਾਰੀ ਵੀਡੀਓ।
ਕੰਡੀਸ਼ਨ ਤੁਹਾਡੇ ਸਾਹਮਣੇ ਬਾਈ, ਆ ਪਲੇਟ ਦੀ ਦਿਖਾ ਜਾਲ ਜੂਲ ਤਾਂ ਸਾਰਾ ਵੀਰੇ ਕੰਪਲੀਟ ਹੀ ਹੁੰਦਾ ਵਿੱਚ, ਉਦੋਂ ਬਾਅਦ ਚ ਅਗਲੇ ਨੇ ਜਿੱਥੇ ਚਲਾਉਣਾ ਉਹਦੇ ਆਪਦੇ ਹਿਸਾਬ ਨਾਲ ਸੈਟਿੰਗ ਕਰਾਉਣੀ ਪੈਂਦੀ ਹੈ ਇਹਦੀ।
ਇਹਦਾ ਬਾਈ ਜਾਲ ਜੂਲ ਦਾ ਕਿਵੇਂ ਆ ਰੀਪਰ? ਇਹ ਕੱਲੇ ਬਲੇਡ ਬਦਲ ਕੇ ਚੱਲੂਗਾ
ਹਾਂ, ਬਲੇਡ ਬਦਲ ਕੇ ਚੱਲੂ ਵੀਰੇ, ਹੋਰ ਮਾੜਾ ਮੋਟਾ ਚਲੋ ਹੁੰਦੀ ਆ ਨਾ।
ਬਾਈ? ਜਿਹੜਾ ਕੁਛ ਸਾਰਾ ਕੁਛ ਜਿਵੇਂ ਮੰਨ ਲਓ ਜਰ ਫਰ ਜਿੱਥੇ ਹੈਗੀ ਆ ਤਾਂ ਹੈਗੀ ਆ ਬਾਈ ਨੇ ਕੋਈ, ਹਾਂ ਕੋਈ ਬਾਈ ਨੇ ਪੇਂਟ ਸ਼ੇਂਟ ਵਾਲਾ ਕੋਈ ਉਹ ਨਹੀਂ ਕਰਿਆ ਇਹਦੇ ਤੇ, ਪੂਰਾ ਜੈਨੂਅਨ ਚੀਜ਼ ਆ ਜਿਹੜੀ ਵੀ ਹੈਗੀ ਆ ਬਾਈ ਕੋਲੇ, ਜੈਨੂਅਨ ਪਈ ਆ।
ਹੈਗੀ ਆ ਵੀਰੇ, ਤਾਂ ਜਿਵੇਂ ਹੁਣ ਪਤਾ ਬਾਹਰੇ ਖੜੇ ਨੇ।
ਮੰਨ ਲਓ ਪੇਂਟ ਪੂੰਟ ਵਾਲਾ ਤਾਂ ਨਹੀਂ ਬਾਈ ਆਪਣੇ ਕੋਲ ਕੋਈ?
ਨਾ ਨਾ ਵੀਰੇ, ਨਹੀਂ ਪੇਂਟ ਹੋਊਗਾ ਕਹਿ ਕੇ ਦੇਵਾਂਗੇ ਬਾਈ,
ਠੀਕ ਹੈ, ਜਿਹੜੀ ਗੱਲ ਹੋਊਗੀ ਦੱਸ ਕੇ ਦੇਵਾਂਗੇ।
ਉਹ ਕਹਿ ਕੇ ਦੇਵਾਂਗੇ ਵੀ ਆ ਪੇਂਟ ਆ ਬਾਈ।
ਠੀਕ ਹੈ। ਤੇ ਬਾਈ ਕਈ ਵਾਰੀ ਨਾ ਬਾਈ ਮੰਨ ਲਓ ਜੌਂਡੀਅਰ ਤੇ ਚੱਲਿਆ 55 ਵਾਲੇ ਨੇ ਲੈਣਾ ਹਨਾ, ਉਹਦਾ ਵਾਲਾ ਪੁਲੀਆਂ ਪਾਲੀ ਆਪਾਂ ਕਰਕੇ ਦੇ ਦਾਂਗੇ।
ਉਹ ਪੁਲੀਆਂ ਹੋ ਜਾਣਗੀਆਂ ਵੀਰੇ, ਪੁਲੀਆਂ ਬਦਲ ਕੇ ਦੇ ਦਾਂਗੇ, ਕਰ ਪੁਲੀਆਂ ਬਦਲਾ ਕੇ ਦੇ ਦਾਂਗੇ।
ਠੀਕ ਹੈ, ਇਹ ਵੀ ਮੇਨ ਗੱਲ ਆ ਬਾਈ, ਪੁਲੀਆਂ ਚੱਕੀ ਫਿਰਦੇ ਨੇ ਬਾਅਦ ਚ ਹਨਾ ਬਾਈ, ਬਹੁਤ ਬਾਈ ਕਿਸੇ ਦੇ ਚੱਕਰ ਨਹੀਂ ਮਿਲਦੇ। ਆਹ ਕਿਹੜਾ ਮਾਡਲ ਆ ਗਿਆ ਬਾਈ?
ਇਹ 19 ਮਾਡਲ ਹੈ ਵੀਰੇ, ਵਿਸ਼ਵਕਰਮਾ, ਨਿਊ ਵਿਸ਼ਵਕਰਮਾ, 56 ਇੰਚੀ।
19 ਮਾਡਲ, 56 ਇੰਚੀ ਜੇ ਵੀ, ਨਿਊ ਵਿਸ਼ਵਕਰਮਾ।
ਹਾਂਜੀ ਹਾਂ, 56 ਇੰਚੀ ਵੀਰੇ।
ਤੇ ਇਹ ਬਾਈ ਇਹਦੇ ਵੀ ਬਲੇਡ ਹੀ ਬਦਲੇ ਜਾਣਗੇ ਇਕੱਲੇ?
ਹਾਂ ਵੀਰੇ, ਬਲੇਡ ਹੀ ਬਦਲੇ ਜਾਣਗੇ ਇਹਦੇ ਵੀ।
ਠੀਕ ਹੈ, ਇਹ ਟਾਇਰ ਦੂਜੇ ਟਾਇਰਾਂ ਦੇ ਨਾ ਬਾਈ।
ਇਹ ਸਿੰਪਲ ਟਾਇਰਾਂ ਤੇ ਬਾਈ।
ਇਹਦਾ ਬਾਈ ਕੀ ਰੇਟ ਆ, ਕਿੰਨੇ ਦੇ ਦਾਂਗੇ ਆਪਾਂ?
ਇਹਦਾ ਵੀਰੇ ਮੰਗੀ ਕੁਛ ਮਰਜੀ ਜੀ, 1.5 ਲੱਖ ਰੁਪਏ ਦਾ ਨੈਟ ਦੇ ਦਾਂਗੇ। ਜੇ ਬੰਦਾ ਮੰਨ ਕੇ ਚੱਲ ਹੁਣ 5-7 ਦਿਨਾਂ ਦੇ ਵਿੱਚ ਆਉਂਦਾ, ਜੇ ਅੱਧੂ ਵੱਧ ਆਊਗਾ ਉਹ ਹੈ ਰੇਟ ਹੋਊਗਾ ਹਨਾ।
5-7 ਦਿਨਾਂ ਲਈ ਆਫਰ ਕਰਤਾ ਆਪਾਂ ਸਾਰੇ ਰੀਪਰਾਂ ਦੀ ਕਰਦਾ।
ਹਾਂ, ਸਾਰੇ ਰੀਪਰਾਂ ਦੀ ਹੈ ਵੀਰੇ, ਉਦੋਂ ਬਾਅਦ ਰੇਟ ਵਧੂ ਘਟੂ ਉਹ।
ਠੀਕ ਹੈ, ਕਿੰਨੇ ਦੇ ਦਾਂਗੇ ਇਹ ਆਪਾਂ?
1.5 ਲੱਖ ਰੁਪਏ ਦਾ ਵੀਰੇ, 19 ਮਾਡਲ।
ਲੈ ਮਿੱਤਰੋ 1.5 ਲੱਖ ਦਾ ਦੇ ਦਾਂਗੇ ਬਾਈ ਕਹਿੰਦਾ, 5-7 ਦਿਨਾਂ ਤੱਕ ਆਫਰ ਕਰਤਾ ਬਾਈ ਨੇ ਵੀ ਜੇ 5-7 ਦਿਨਾਂ ਤੱਕ ਕੋਈ ਆਉਂਦਾ ਤਾਂ ਆਪਾਂ ਆਹ ਰੇਟ ਦਾ ਦੇ ਦਾਂਗੇ, ਉਦੋਂ ਬਾਅਦ ਰੇਟ ਵਧਣਗੇ ਤਾਂ ਸਾਰਿਆਂ ਨੂੰ ਹੀ ਪਤਾ।
ਹਾਂਜੀ।
ਅੱਗੇ ਆ ਗਿਆ ਬਾਈ ਜਗਜੀਤ ਹਨਾ, ਇਹ ਬੰਦ ਬਾਡੀ ਆ ਗਿਆ, ਇਹ ਵੀ ਚੌਪਰ ਬਾਡੀ ਹੈ।
ਹਾਂਜੀ ਬਾਈ। ਨਹੀਂ, ਇਹ ਵੀ ਚੌਪਰ ਆ ਵੀਰੇ।
ਇਹ ਕਿਹੜਾ ਮਾਡਲ ਆ ਗਿਆ ਬਾਈ?
ਹਾਂਜੀ, ਇਹ 21 ਮਾਡਲ ਆ ਵੀਰੇ।
21 ਮਾਡਲ।
ਹਾਂਜੀ।
ਤੇ ਬਾਈ ਇਹਦਾ ਰਿਪੇਅਰ ਦਾ ਕਿੰਨਾ ਖਰਚਾ ਆਊਗਾ?
ਰਿਪੇਅਰ ਦਾ ਤਕਰੀਬਨ ਵੀਰੇ ਇਹਦੇ ਬਲੇਡ ਬਦਲ ਕੇ ਚੱਲੂਗਾ, ਇਹ ਤਾਂ ਠੀਕ ਹੈ ਰੀਪਰ।
ਕੱਲੇ ਬਲੇਡਾਂ ਦੇ ਪਾਸੇ ਬਦਲਨੇ ਆ, ਲਵੇਡਾਂ ਦਾ ਪੂਰਾ ਵਧੀਆ ਰੀਪਰ।
ਹਾਂ ਹਾਂ, ਪਾਸੇ ਬਦਲ ਕੇ ਚੱਲੂਗਾ। ਤੇਲ ਪੇਟ ਬੂਟ ਤਾਂ ਸਹੀ ਨਹੀਂ ਵੀਰੇ ਸਾਰਾ।
ਠੀਕ ਹੈ, ਇਹ ਬਾਈ ਆਪਾਂ ਕਿੰਨੇ ਦਾ ਦੇ ਦਾਂਗੇ?
ਇਹ ਵੀਰੇ 1,70,000 ਰੁਪਈਆ ਪ੍ਰਾਈਜ਼ ਹੈ ਇਹਦਾ।
1,70,000 ਮਾਨਤਾਨ ਹੋ ਜੂ।
ਆ ਚਲੋ ਮੌਕੇ ਤੇ ਮਾੜਾ ਮੋਟਾ ਹੋ ਹੀ ਜਾਂਦਾ ਹੁੰਦਾ ਵੀਰੇ।
ਠੀਕ ਹੈ, ਬਾਈ ਦੀ ਇੱਕ ਗੱਲ ਬਹੁਤ ਵਧੀਆ ਲੱਗੀ ਆ, ਬਾਈ ਕਹਿੰਦਾ ਵੀ 6-7 ਦਿਨਾਂ ਤੱਕ ਆਪਾਂ ਰੀਪਰਾਂ ਤੇ ਡਿਸਕਾਊਂਟ ਕੀਤਾ, ਉਹ ਤੋਂ ਬਾਅਦ ਰੇਟ ਵੱਧ ਸਕਦਾ ਤੇ 6-7 ਦਿਨਾਂ ਦੇ ਵਿੱਚ ਕੋਈ ਆਉਂਦਾ ਤਾਂ ਆਹ ਰੇਟ ਦੇ ਰੀਪਰ ਲੈ ਆ ਸਕਦਾ ਜਿਹੜੇ ਆਪਾਂ ਵੀਡੀਓ 'ਚ ਕਹੇ ਆ।
ਹਾਂਜੀ ਵੀਰੇ।
ਕਰਮਾਂ ਦਾ ਕਿਹੜਾ ਮਾਡਲ ਆ ਗਿਆ ਬਾਈ ਇਹ?
ਇਹ 18 ਮਾਡਲ ਹੈ ਬਾਈ।
18 ਮਾਡਲ, ਬੰਦ ਬਾਡੀ ਹੈ ਨਾ ਬਾਈ?
ਬੰਦ ਬਾਡੀ।
ਆ ਪਲੇਟ ਦਿਖਾ ਦੀ ਬਾਈ ਇਹਦੀ। ਤੇ ਰੀਪਰ ਬਾਈ ਕੰਡੀਸ਼ਨ ਦਾ ਪੂਰਾ ਵਧੀਆ, ਕੋਈ ਐਮਪੀ ਯੂਪੀ ਵਾਲਾ ਨਹੀਂ ਚੱਲਿਆ ਹੋਇਆ, ਇੱਥੋਂ ਦਿਖਾ ਦੀ।
ਹਾਂਜੀ। ਨਹੀਂ, ਐਮਪੀ ਯੂਪੀ ਨਹੀਂ, ਇਹ ਤੇ ਪੇਂਟ ਹੋਇਆ ਉੱਪਰ ਟਾਪੇ ਦੇ ਵੀਰੇ। ਹਾਂ, ਟਾਪਾ ਤਿਆਰ ਹੋਇਆ ਹੋਇਆ।
ਪੇਂਟ ਹੋਇਆ ਹੋਇਆ। ਠੀਕ ਹੈ, ਇੱਥੇ ਵੀ ਰੰਗ ਵੱਜਿਆ।
ਹਾਂ, ਇਹ ਟਾਪੇ ਤੇ ਫੁਹਾਰ ਵੱਜੀ ਹੋਈ ਹੈ ਵੀਰੇ, ਉਹ ਪੁਰਾਣੇ ਮਾਡਲ ਕਰਕੇ ਹੋ ਜਾਂਦਾ ਹੁੰਦਾ।
ਠੀਕ ਹੈ ਬਾਈ, ਜਿਹੜੀ ਗੱਲ ਬਾਈ ਕਹਿੰਦਾ ਵੀ ਜਿਹੜੀ ਚੀਜ਼ ਪੇਂਟ ਹੋਈ ਆ ਰੀਪੇਂਟ ਬਾਈ ਨੇ ਦੱਸਿਆ, ਬਹੁਤ ਸੋਹਣੀ ਗੱਲ ਆ ਇਹ, ਅਗਲੇ ਨੇ ਪੈਸੇ ਲਾਉਣੇ ਆ ਦੇਖ ਕੇ ਹਨਾ, ਵਧੀਆ ਗੱਲ ਆ ਬਾਈ ਦੀ ਇਹ।
ਹਾਂ।
ਬਾਈ ਇਹਦਾ ਰੇਟ ਕੀ ਰਹਿਣ ਵਾਲਾ?
ਇਹਦਾ 1.5 ਲੱਖ ਰੁਪਇਆ ਵੀਰੇ।
1.5 ਲੱਖ ਦਾ ਦੇ ਦਾਂਗੇ ਆਪਾਂ, ਮਾਨਤਾਨ ਕਰ ਦਾਂਗੇ ਮੌਕੇ ਤੇ।
ਹਾਂ, ਦੇ ਦਾਂਗੇ ਵੀਰੇ, ਕਰ ਦਾਂਗੇ ਵੀਰੇ, ਕੋਈ ਚੱਕਰ ਨਹੀਂ।
ਅੱਗੇ ਆ ਗਿਆ ਜਗਜੀਤ ਦਾ 23 ਮਾਡਲ, ਇਹ ਵੀ ਬੰਦ ਬਾਡੀ ਰੀਪਰ ਆ ਗਿਆ ਨਾ ਬਾਈ, 59 11 ਦੇ ਟਾਇਰਾਂ 'ਚ ਆ ਗਿਆ ਰੀਪਰ।
ਇਹ ਵੀ 23 ਮਾਡਲ ਹੈ ਵੀਰੇ। ਇਹ ਬੰਦ ਬਾਡੀ ਹੈ ਵੀਰੇ ਜੀ।
ਬਾਈ ਐਂ ਲੱਗਦਾ ਯਾਰ ਜਿਵੇਂ ਚੱਲੀ ਥੋੜਾ ਹੁੰਦਾ, 50-60 ਟਰਾਲੀਆਂ ਬਣੀਆਂ ਹੋਣ।
ਨਾ ਠੀਕ ਹੈ ਵੀਰੇ, ਵਧੀਆ ਰੀਪਰ ਆ, ਵਧੀਆ ਕੰਡੀਸ਼ਨ ਦਾ।
ਪੂਰਾ ਸਾਫ਼ ਰੀਪਰ ਆ ਬਾਈ, ਗੈਪ ਡਰਮ ਦੀ ਪੱਤੀ ਵੀ ਦਿਖੀ ਜਾਂਦੀ ਆ ਵੀ ਪੂਰੀ ਵਧੀਆ ਪਈ ਆ ਹਨਾ।
ਹਾਂ, ਨਾ ਠੀਕ ਹੈ ਵੀਰੇ।
ਇਹ ਤਾਂ ਨਹੀਂ ਬਾਈ ਰੀਪੇਂਟ ਆਇਆ ਕਦੋਂ?
ਨਾ ਨਾ ਵੀਰੇ, ਰੀਜਨਲ ਹੈ ਜੀ, ਜਿਹੜਾ ਹੈਗਾ ਤੈਨੂੰ ਦੱਸਦਾ।
ਇਹਦੇ ਵੀ ਬਲੇਡਾਂ ਦੇ ਪਾਸੇ ਬਦਲ ਕੇ ਚੱਲੂਗਾ।
ਪਾਸੇ ਬਦਲ ਕੇ ਵੀਰੇ।
ਕਿੰਨੇ ਦਾ ਦੇ ਦਾਂਗੇ ਫਿਰ ਆਪਾਂ ਇਹ?
ਇਹ 2,55,000 ਦਾ ਬਾਈ।
2,55,000 ਦਾ 23 ਮਾਡਲ।
23 ਮਾਡਲ ਜੀ।
ਸਹੀ ਆ ਬਾਈ ਰੇਟ?
ਜਮੀ ਸਹੀ ਵੀਰੇ।
ਜੇ ਕੋਈ ਆ ਗਿਆ ਵੱਧ ਘੱਟ ਤਾਂ ਨਹੀਂ ਹੋਣੀ ਗੱਲ?
ਚਲੋ ਕੋਈ ਮਾੜਾ ਮੋਟਾ 1000 2000 ਤਾਂ ਕਰਾਂਗੇ ਆ ਨੂੰ।
ਨਹੀਂ, ਮੰਨ ਲਓ ਜੇ ਕੋਈ ਆ ਗਿਆ, ਆਪਾਂ ਹੁਣ ਰੇਟ ਹੋਰ ਕਹਿੰਦੇ ਆ, ਵੱਧ ਤਾਂ ਨਹੀਂ ਹੋਣਾ?
ਕੋਈ ਚੱਕਰ ਨਾ ਨਾ, ਵੱਧ ਨਹੀਂ ਹੋਣਾ ਵੀਰੇ, ਘੱਟੇ ਹੋਊਗਾ ਜਿਹੜਾ ਹੋਊਗਾ।
ਠੀਕ ਹੈ ਬਾਈ। 23 ਮਾਡਲ ਕਿੰਨੇ ਦਾ ਦੇ ਦਾਂਗੇ ਬਾਈ? ਅੱਗੇ ਆ ਗਿਆ ਰਜਿੰਦਰਾ 56 ਇੰਚੀ ਕਾਟਰ ਚ 24 ਮਾਡਲ।
24 ਮਾਡਲ।
ਇਹ ਰੀਪਰ ਬਾਈ ਥੋੜੇ ਜਿਹੇ ਹੈਵੀ ਹੁੰਦੇ ਆ, ਨਾ ਤਾਂ ਇਹਨਾਂ ਨੂੰ ਜਰ ਫਰ ਆਵੇ ਹਨਾ। ਜੇ ਉਹ ਹਾਂ, ਜੇ ਉਹ ਵੀ ਕਿਸੇ ਨੇ ਬਾਹਰ ਖੜਾਤਾ ਜਾਂ ਤੋੜਤਾ, ਸ਼ੀਸ਼ੇ ਟੁੱਟਦੀ ਵੀ ਨਹੀਂ।
ਇਹਦਾ ਰੰਗ ਵਧੀਆ ਵੀਰੇ ਇਹਨਾਂ ਦਾ।
ਮੇਨ ਚੀਜ਼ ਆਹ ਚੀਜ਼ ਇਹਦੀ ਟੁੱਟਦੀ ਨਹੀਂ ਨਾ ਬਾਈ ਗੱਟ ਅੱਗੇ।
ਨਾ ਨਾ ਵੀਰੇ, ਇਹਦਾ ਵਧੀਆ ਸਿਸਟਮ ਹੈ।
ਬਾਕੀ ਜਿਵੇਂ ਹੋਰ ਮਸ਼ੀਨਾਂ ਦਾ ਤੋੜ ਤੋੜ ਜਾਂਦਾ ਨਾ, ਇਹਦਾ ਕੁਝ ਨਹੀਂ ਹੁੰਦਾ ਹੁੰਦਾ। ਕਿਹੜਾ ਮਾਡਲ ਆ ਗਿਆ ਬਾਈ ਇਹ?
ਇਹ 24 ਮਾਡਲ ਹੈ ਵੀਰੇ, ਚੌਪਰ ਬਾਡੀ ਚ ਆ।
24 ਮਾਡਲ ਚੌਪਰ ਬਾਡੀ 'ਚ,
ਹਾਂ, 2.25 ਲੱਖ ਰੁਪਇਆ ਰੇਟ ਹੈ ਇਹਦਾ।
2.25 ਲੱਖ ਰੁਪਇਆ ਰੇਟ ਹੈ, ਚੌਪਰ ਬਾਡੀ 'ਚ 24 ਮਾਡਲ ਹੈ ਨਾ ਬਾਈ।
24 ਮਾਡਲ ਹੈ, ਹਾਂਜੀ ਵੀਰੇ, ਇੱਕ ਸੀਜ਼ਨ ਲੱਗੇ।
ਇਹ ਬਾਈ ਰੀਪੇਂਟ ਵਗੈਰਾ ਤਾਂ ਨਹੀਂ ਹੋਇਆ ਕੋਈ?
ਨਾ ਵੀਰੇ, ਰੀਜਨਲ ਸਾਰਾ।
ਐ ਵੀ ਨਹੀਂ ਹੈਗਾ ਵੀ ਕੋਈ ਵੈਲਡਿੰਗ ਬੂਲਡਿੰਗ ਹੋਇਆ ਵੀ ਨਹੀਂ ਹੈ ਨਾ ਰੀਪਰ ਆਪਣੇ ਕੋਲ?
ਨਾ ਨਾ, ਇਹਦਾ ਕੁਛ ਨਹੀਂ, ਇੱਕ ਸੀਜ਼ਨ ਤੇ ਵੀਰੇ ਕੁਛ ਨਹੀਂ ਹੁੰਦਾ ਇਹਨਾਂ ਨੂੰ।
ਠੀਕ ਹੈ। ਅੱਗੇ ਆ ਗਿਆ ਬਾਈ KS ਦਾ, ਇਹ ਕਿਹੜਾ ਮਾਡਲ ਆ ਗਿਆ ਬਾਈ?
ਇਹ ਕੇਐਸ ਦਾ 22 ਮਾਡਲ ਆ ਬਾਈ।
22 ਮਾਡਲ, 59 11 ਦੇ ਟਾਇਰਾਂ 'ਚ ਆ ਗਿਆ ਨਾ ਬਾਈ।
ਹਾਂਜੀ, ਵੱਡੇ ਟਾਇਰਾਂ ਤੇ, ਹਾਂਜੀ।
ਰੀਪਰ ਇਹ ਵੀ ਪੂਰਾ ਸੋਹਣਾ 56 ਇੰਚੀ ਚ ਆ ਗਿਆ ਬਾਈ ਇਹ ਵੀ।
56 ਚ ਵੀਰੇ।
ਠੀਕ ਹੈ। ਇਹਦਾ ਬਾਈ ਕੀ ਪ੍ਰਾਈਸ ਰਹਿਣ ਵਾਲਾ?
ਇਹਦਾ ਵੀਰੇ 2,30,000 ਰੁਪਇਆ ਨੈਟ ਰੇਟ ਹੈ ਇਹਦਾ।
2,30,000।
ਹਾਂਜੀ ਬਾਈ।
ਠੀਕ ਹੈ ਬਾਈ। ਪੂਰਾ ਸੋਹਣਾ ਰੀਪਰ ਹੈ, ਸਾਰਾ ਕੁਝ ਨਾਲ ਦਾ ਬਾਈ ਕਹਿੰਦਾ, ਕੱਲੇ ਬਲੇਡਾਂ ਦੇ ਪਾਸੇ ਵੱਲ ਕੇ ਚੱਲੂਗਾ, ਜਾਲ ਜੂਲ ਜਮਾ ਓਕੇ ਆ। ਅੱਗੇ ਆ ਗਿਆ ਨਿਊ ਵਿਸ਼ਵਕਰਮਾ ਦਾ, ਕਿਹੜਾ ਮਾਡਲ ਆ ਗਿਆ ਬਾਈ?
ਇਹ ਵਿਸ਼ਵਕਰਮਾ ਦਾ ਵੀਰੇ 21 ਮਾਡਲ ਰੀਪਰ ਆ।
21 ਮਾਡਲ ਹੈ ਤੇ ਰੰਗ ਰੂਪ ਦਾ ਬਾਈ ਜਿਵੇਂ ਹੈਗਾ ਉਵੇਂ ਹੀ ਹੈ ਨਾ।
ਹਾਂ, ਤੇ ਜਿਵੇਂ ਹੈਗਾ ਉਵੇਂ ਆ ਵੀਰੇ, ਕੋਈ ਇਹ ਤਾਂ ਬਾਹਰੇ ਖੜੇ ਕਰਕੇ ਹੋ ਰਿਹਾ ਹੈਗਾ।
ਠੀਕ ਹੈ ਬਾਈ।
ਤੇ ਨਾ ਕੋਈ ਕੁਛ ਨਹੀਂ ਵੀਰੇ, ਸਾਫ ਆ ਵੀਰੇ।
ਇਹ ਵੀ ਕੋਈ ਉਹ ਨਹੀਂ ਹੈਗਾ ਐਮਪੀ ਯੂਪੀ ਵਾਲਾ ਚੱਲਿਆ ਹੋਇਆ ਨਹੀਂ ਹੈਗਾ, ਸਾਫ ਆ ਰੀਪਰ ਹੈ ਨਾ।
ਨਾ ਬਾਹਰੇ ਖੜੇ ਕਰਕੇ ਥੋੜਾ ਜਿਹਾ ਜਰ ਫੜ ਜਾਂਦੇ ਨੇ।
ਬਾਈ ਇਹਦਾ ਕੀ ਰੇਟ ਰਹਿਣ ਵਾਲਾ ਅੱਜ?
ਇਹਦਾ ਰੇਟ ਵੀਰੇ ਮੌਕੇ ਤੇ ਹੋ ਜਾਊਗਾ, ਹੁਣ ਇਹਦਾ ਕੋਈ ਹਲੇ ਰੇਟ ਅਸੀਂ ਉਹ ਨਹੀਂ ਕਰਿਆ ਹੈਗਾ।
ਅੱਛਾ, ਜੇ ਕੋਈ ਆ ਗਿਆ ਮੰਨ ਲਓ ਵੀਡੀਓ ਦੇਖ ਕੇ ਮੌਕੇ ਤੇ ਕਰ ਲਾਂਗੇ ਰੇਟ।
ਹਾਂ ਹਾਂ, ਕੋਈ ਨੀ, ਮੌਕੇ ਤੇ ਕਰ ਦਾਂਗੇ ਆਪਾਂ, ਜਾਇਜ਼ ਰੇਟ ਕਰ ਦਾਂਗੇ ਵੀਰੇ ਇਹਦਾ।
ਠੀਕ ਹੈ। ਲੈ ਮਿੱਤਰੋ, ਬਾਈ ਕਹਿੰਦਾ ਜਾਇਜ਼ ਜਿਹੇ ਰੇਟ 'ਚ ਹੀ ਦੇਵਾਂਗੇ ਆਪਾਂ, ਹਲੇ ਇਹ ਰੀਪਰ ਹੁਣੇ ਆ ਕੇ ਖੜਿਆ, ਕੋਈ ਨਹੀਂ ਬਾਈ ਕਹਿੰਦਾ ਵੀ ਕਰ ਲਾਂਗੇ ਸੈਟਿੰਗ। ਅੱਗੇ ਆ ਗਿਆ ਨਿਊ ਵਿਸ਼ਵਕਰਮਾ
ਇਹ ਨਿਊ ਵਿਸ਼ਵਕਰਮਾ ਦਾ ਵੀਰੇ 15 ਮਾਡਲ ਹੈ।
15 ਮਾਡਲ, ਇਹਦਾ ਬਾਈ ਕੀ ਪ੍ਰਾਈਸ ਰਹਿਣ ਵਾਲਾ?
ਹਾਂ, ਇਹਦਾ ਆਪਾਂ ਦੇਣਾ ਵੀਰੇ 1,10,000 ਰੁਪਏ ਦਾ ਦੇ ਦਾਂਗੇ। ਹਾਂ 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 ਵੀਰੇ, ਉਹ ਕਰ ਦਾਂਗੇ ਮਾੜਾ ਮੋਟਾ ਵੀਰੇ।
1,10,000 ਦਾ ਦੇ ਦਾਂਗੇ, ਮਾਨਤਾਨ ਹੋ ਜਾਊਗਾ? ਬਾਈ ਕਹਿੰਦਾ ਮਾਨਤਾਨ ਕਰਦਾ ਨਿਊ ਵਿਸ਼ਵਕਰਮਾ ਦਾ ਰੀਪਰਾ ਪੂਰਾ ਸੋਹਣਾ। ਪੇਂਟ ਬਾਈ ਜਿਹੜਾ ਹੋਇਆ, ਹਾਂ ਬੈਕ ਤੋਂ ਹੋਇਆ, ਬੈਕ ਤੋਂ ਪੇਂਟ ਹੋਇਆ ਹੋਇਆ, ਜਿਹੜੀ ਚੀਜ਼ ਹੋਈ ਆ ਪੇਂਟ ਉਹ ਬਾਈ ਸਾਹਮਣੇ ਆ।
ਇਹ ਹੋਇਆ ਹੋਇਆ ਵੀਰੇ, ਇੱਥੇ ਪੇਂਟ ਪਹਿਲਾਂ ਦੀ ਹੋਇਆ ਹੋਇਆ ਹੈਗਾ। ਹੂੰ।
ਬਾਈ ਕਹਿੰਦਾ ਦੱਸੀ ਵੀ ਜਾਂਦਾ ਬਾਈ ਵੀ ਪੇਂਟ ਹੋਇਆ।
ਤੇ ਬਾਈ ਕਹਿੰਦਾ ਕੋਈ ਗੱਲ ਨਹੀਂ, ਮਾਣ ਤਾਣ ਕਰਦਾ ਹੈ, ਰੀਪਰ ਪੂਰਾ ਸੋਹਣਾ ਹੈ ਵੀ। ਤੇ ਬਾਈ ਜਾਲ ਜੂਲ ਦਾ ਵਧੀਆ, ਲਵੇਟਾਂ ਲਵੂਟਾਂ ਦਾ?
ਨਾ, ਲਪੇਟਾਂ ਦਾ ਠੀਕ ਹੈ ਵੀਰੇ, ਵਧੀਆ।
ਲਵੇਟਾਂ ਦਾ ਵਧੀਆ, ਜਾਲ ਦਾ ਵਧੀਆ, ਪਾਸੇ ਬਦਲਨੇ ਆ ਇਕੱਲੇ, ਮਾੜੀ ਮੋਟੀ ਹੋਰ ਰਿਪੇਅਰ ਹੋਊਗੀ। ਅੱਗੇ ਹੈਗਾ ਜੋਧਾ ਦਾ ਹਨਾ ਬਾਈ?
ਹਾਂ, ਇਹ ਵੀਰੇ 20 ਮਾਡਲ ਆ ਜੋਧਾ ਦਾ।
20 ਮਾਡਲ ਹੈ, 56 ਇੰਚੀ ਹੈਗਾ ਬਾਈ ਇਹ ਵੀ?
56 ਇੰਚੀ ਵੀਰੇ।
56 ਇੰਚੀ ਆ ਗਿਆ ਬਾਈ। ਇਹਦਾ ਕੀ ਰੇਟ ਰਹਿਣ ਵਾਲਾ?
ਇਹ 1,30,000 ਰੁਪਇਆ ਵੀਰੇ 20 ਮਾਡਲ ਦਾ।
1,30,000 20 ਮਾਡਲ ਦਾ।
20 ਮਾਡਲ ਦਾ ਜੀ।
ਲੈ ਮਿੱਤਰੋ, ਜੇ ਕਿਸੇ ਨੇ ਘਰੇ ਆਪਦੀ ਆਪਦੀ ਤੂੜੀ ਬਣਾਉਣ ਵਾਸਤੇ ਲੈਣਾ ਹੈ, ਵਧੀਆ ਰੀਪਰ ਹੈ, ਚਲਾਈ 'ਚ ਵੀ ਵਧੀਆ, ਇਹ ਲਵੇਟਾਂ ਲਵੂਟਾਂ ਦਾ ਸਾਫ਼ ਹੈ। ਤੇ ਬਾਈ ਕਹਿੰਦਾ ਸਸਤੇ ਰੇਟ 'ਚ ਹੀ ਦੇ ਦਾਂਗੇ ਆਪਾਂ। ਜੋਧਾ ਦਾ 20 ਮਾਡਲ ਆ, 1,30,000 ਦਾ।
20 ਮਾਡਲ ਵੀਰੇ। 1,30,000 ਰੁਪਇਆ ਵੀਰੇ।
1,30,000 ਦਾ ਬਾਈ ਕਹਿੰਦਾ ਦੇ ਦਾਂਗੇ ਬਾਈ। ਰੰਗ ਰੂਪ ਦਾ ਤੁਹਾਡੇ ਸਾਹਮਣੇ ਆ, ਸਾਰਾ ਕੁਝ ਓਰੀਜਨਲ ਹੈ ਜਿੰਨਾ ਨਾਲ ਦਾ ਜਿਹੜਾ ਹੈਗਾ ਹੈਗਾ, ਤਾਂ ਜਿੱਥੋਂ ਰੰਗ ਲਿਆ ਲਿਆ ਹਨਾ ਬਾਈ, ਕੋਈ ਆਪਾਂ ਰੀਪੇਂਟ ਦਾ ਕੰਮ ਤਾਂ ਨਹੀਂ ਕੀਤਾ?
ਰੰਗ ਰੂਪ ਓਰੀਜਨਲ ਹੈ ਵੀਰੇ ਜਿੰਨਾ ਹੈਗਾ, ਜਿੰਨਾ ਹੈਗਾ ਨਾਲ ਦਾ ਲਿਆ ਵੀ ਨਾ ਵੀਰੇ, ਕਰਾਇਆ ਨਹੀਂ, ਜੇ ਕਰਾਵਾਂਗੇ ਤੁਹਾਨੂੰ ਦੱਸਿਆ ਜਿਵੇਂ ਵਿਸ਼ਵਕਰਮਾ ਦੇ
ਆਪਾਂ ਕਿਸੇ ਵੀ ਰੀਪਰ ਤੇ ਨਹੀਂ ਕੀਤਾ ਕੋਈ ਰੀਪੇਂਟ?
ਨਹੀਂ, ਜਿੱਥੇ ਕਰਾਉਣੇ ਜਿਵੇਂ ਵਿਸ਼ਵਕਰਮਾ ਦੇ ਕਰਵਾ ਦਿੰਦੇ ਆ ਵੀਰੇ, ਉਹ ਦੱਸਦਾ ਤੁਹਾਨੂੰ ਵੀ ਉਹ ਹੋਇਆ ਹੋਇਆ ਹਨਾ।
ਠੀਕ ਹੈ। ਬਾਈ ਕਹਿੰਦਾ ਵੀ ਵਧੀਆ ਗੱਲ ਆ, ਬਾਈ ਕਹਿੰਦਾ ਜਿਹੜੀ ਚੀਜ਼ ਆਪਾਂ ਰੰਗ ਆ ਜਾਂ ਕੁਝ ਵੀ ਆਪਾਂ ਦੱਸ ਕੇ ਦੇਵਾਂਗੇ। ਬਾਈ ਕੋਲੇ ਆ ਜਾਇਓ, ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ। ਤੇ ਬਾਈ ਆਪਣੇ ਕੋਲੇ ਕਰਾਹ ਵੀ ਖੜੇ ਨੇ?
ਆਪਣੇ ਲਵੇ ਹਾਂ ਵੀਰੇ ਚਾਰ ਕਰਾਹ ਖੜੇ ਨੇ, ਦੋ 23 ਮਾਡਲ ਨੇ ਵੀਰੇ, ਇੱਕ 19 ਹੈ, ਇੱਕ 15 ਹੈ।
ਸਿਸਟਮ ਕਿਹੜੇ ਕਿਹੜੇ ਆ ਬਾਈ ਉਹਨਾਂ ਦੇ?
ਸਿਸਟਮ ਉਹਨਾਂ ਦਾ ਤਿੰਨ ਤਾਂ ਤਕਰੀਬਨ TND ਨੇ ਵੀਰੇ, ਇੱਕ ਗਹੀਰ ਦਾ ਸਿਸਟਮ ਹੈ, ਗਹੀਰ ਦੀ ਬੌਕਟ ਹੈ 23 ਮਾਡਲ।
ਠੀਕ ਹੈ ਬਾਈ, ਕੀ ਕੀ ਪ੍ਰਾਈਸ ਰਹਿਣ ਵਾਲਾ?
ਉਹਨਾਂ ਦਾ ਵੀਰੇ ਅਲੱਗ ਅਲੱਗ ਹੈ, ਜਿਵੇਂ 23 ਮਾਡਲ ਦਾ 1,80,85,000 ਆ, 19 ਮਾਡਲ ਦਾ 1,40,000 ਹੈ ਜੀ, ਤੇ 15 ਮਾਡਲ ਹੈ ਜਗਜੀਤ ਦੀ ਬੌਕਟ ਹੈ ਜੀ, ਤੇ TND ਦਾ ਸਿਸਟਮ 1.25 ਲੱਖ ਰੁਪਏ ਦਾ ਜੀ।
ਠੀਕ ਹੈ। ਠੀਕ ਹੈ। 15 ਮਾਡਲ?
15 ਮਾਡਲ ਜੀ।
ਠੀਕ ਹੈ।
ਇੱਕ ਮੱਟ ਲੋਡਰ ਖੜਾ ਜੀ ਵਿਸ਼ਵਕਰਮਾ ਦਾ 24 ਮਾਡਲ ਆ, ਤਕਰੀਬਨ 2 ਲੱਖ ਰੁਪਏ ਦਾ ਜੀ।
ਠੀਕ ਹੈ ਬਾਈ। ਠੀਕ ਹੈ। ਇੱਕ ਰੀਪਰ ਵਿਸ਼ਵਕਰਮਾ ਦਾ ਵੀ ਖੜਾ ਆਪਣੇ ਕੋਲ।
ਇੱਕ ਨਿਊ ਵਿਸ਼ਵਕਰਮਾ ਦੇ 21 ਮਾਡਲ ਖੜੇ ਨੇ ਦੋ ਵੀਰੇ, 61 ਇੰਚੀ ਤੇ 56 ਇੰਚੀ।
61 ਇੰਚੀ ਦਾ ਬਾਈ ਕੀ ਪ੍ਰਾਈਸ ਹੈ, ਕਿਹੜਾ ਮਾਡਲ ਆ?
21 ਮਾਡਲ ਨੇ ਵੀਰੇ ਦੋਨੇ, ਫੁੱਲ ਵਧੀਆ ਕੰਡੀਸ਼ਨ 'ਚ ਨੇ, 2 ਲੱਖ ਰੁਪਇਆ ਰੇਟ ਆ ਦੋਨਾਂ ਦਾ।
ਦੋਵਾਂ ਦਾ?
ਦੋਨਾਂ ਦਾ 2-2 ਲੱਖ ਰੁਪਇਆ।
61 ਇੰਚੀ ਦਾ ਵੀ, ਦੂਜੇ ਦਾ ਵੀ?
ਸੇਮ ਹੀ ਰੇਟ ਆ ਵੀਰੇ ਦੋਨਾਂ ਦਾ। ਹਾਂ, ਪੂਰੇ ਸੋਹਣੇ ਰੀਪਰ ਨੇ ਵੀਰੇ।
ਰੀਪਰ ਬਾਈ ਵਧੀਆ ਨੇ? ਠੀਕ ਹੈ। ਆਪਾਂ ਕੋਈ ਵੀ ਖੇਤੀਬਾੜੀ ਦਾ ਸੰਦ ਜੇ ਲੈਣ ਦੇਣ ਕਰਨਾ,
ਹਾਂ, ਕੋਈ ਗੱਲ ਨਹੀਂ ਵੀਰੇ, ਬਾਕੀ ਹੈ ਨਾ ਫੋਨ ਕਰਕੇ ਆਓ, ਵੀਡੀਓ ਪਵਾ ਕੇ ਸਾਰੀ ਚੈੱਕ ਕਰਕੇ ਵੀਰੇ ਕੱਟ ਲੈਂਦੇ ਆਗੇ।
ਜੇ ਕਿਸੇ ਨੇ ਬਾਈ ਰੀਪਰ ਕਟਵਾਉਣਾ ਵਿੱਚ ਕੱਟ ਲਾਂਗੇ ਆਪਾਂ?
ਹਾਂ, ਜੋ ਆਪਾਂ ਨੂੰ ਰੇਟ ਪੜਤੇ ਦੀ ਆ ਨਾ, ਜੇ ਆਪਾਂ ਨੂੰ ਰੇਟ ਪੜਤੇ 'ਚ ਪੈਂਦਾ ਆਪਾਂ ਕੱਟ ਲਾਂਗੇ ਬਾਈ।
ਠੀਕ ਹੈ। ਲਓ ਵੀ ਬਾਈ ਕਹਿੰਦਾ ਵੀ ਜੇ ਕਿਸੇ ਨੇ ਰੀਪਰ ਵਿੱਚ ਕਟਵਾਉਣਾ ਹੈ ਤਾਂ ਕੱਟ ਵੀ ਲਵਾਂਗੇ।
ਹਾਂਜੀ,
ਤੇ ਕੋਈ ਵੀ ਖੇਤੀਬਾੜੀ ਦਾ ਸੰਦ ਵੇਚਣਾ ਹੈ ਜਾਂ ਖਰੀਦਣਾ, ਬਾਈ ਨਾਲ ਕੰਟੈਕਟ ਕਰ ਲਓ ਇੱਕ ਵਾਰੀ। ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ ਬਾਈ।